ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ Desi Tabber channel ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਬਣਾਵਾਂਗੇ ਆਲੂਆਂ ਤੇ, ਆਲੂਆਂ ਦੀ ਸਬਜ਼ੀ ਬਣਾਵਾਂਗੇ, ਆਲੂ ਟਮਾਟਰ ਦੀ ਸਬਜ਼ੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਵਿੱਚ ਆਪਾਂ ਕੀ ਕੀ ਪਾਵਾਂਗੇ। ਦੋ ਲਸਣ ਦੇ ਗੰਢੇ ਪਾਵਾਂਗੇ, ਦੋ ਟਮਾਟਰ ਪਾਵਾਂਗੇ ਤੇ ਦੋ ਆਪਾਂ ਆਲੂ ਪਾਵਾਂਗੇ ਤੇ ਦੋ ਚਾਰ ਹੀ ਆਪਾਂ ਗੰਢੇ ਪਾਵਾਂਗੇ ਤੇ ਦੋ ਹਰੀਆਂ ਮਿਰਚਾਂ ਪਾਵਾਂਗੇ ਤੇ ਇੱਕ ਚੀਜ਼ ਆਪਾਂ ਹੋਰ ਪਾਵਾਂਗੇ, ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਤੇ ਆਜੋ ਆਪਾਂ ਇਹਨਾਂ ਨੂੰ ਗੰਢੇ, ਟਮਾਟਰ ਤੇ ਲਸਣ ਕੱਟ ਲੈਂਦੇ ਹਾਂ। ਹਲੋ ਜੀ, ਜਿਹੜੇ ਗੰਢੇ ਆਪਾਂ ਲਏ ਸੀ ਦੋ, ਉਹ ਵੀ ਆਪਾਂ ਕੱਟ ਲਿਆ ਤੇ ਲਸਣ ਵੀ ਛਿੱਲ ਲਿਆ ਤੇ ਮਿਰਚਾਂ ਵੀ ਕੱਟ ਲਈਆਂ ਤੇ ਇਹਨਾਂ ਨੂੰ ਹੁਣ ਆਪਾਂ ਗ੍ਰੈਂਡ ਕੁੰਡੇ ਵਿੱਚ ਕਰਾਂਗੇ। ਤੇ ਆਜੋ ਆਪਾਂ ਗ੍ਰੈਂਡ ਕਰ, ਪਹਿਲਾਂ ਆਪਾਂ ਲਸਣ ਪਾ ਕੇ ਕੁੱਟਾਂਗੇ, ਗੰਢੇ ਬਾਅਦ ਚ ਪਾਵਾਂਗੇ। ਨਾਲ ਹੀ ਦੋ ਮਿਰਚਾਂ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਂਦੇ ਹਾਂ। ਲਸਣ ਆਪਣਾ ਬਰੀਕ ਹੋ ਗਿਆ, ਹੁਣ ਆਪਾਂ ਗੰਢੇ ਪਾ ਲਾਂਗੇ ਤੇ ਗੰਢੇ ਵੀ ਆਪਾਂ ਥੋੜੇ ਥੋੜੇ ਪਾ ਕੇ ਇਹਨਾਂ ਨੂੰ ਬਰੀਕ ਕਰ ਲੈਂਦੇ ਆ। ਤੇ ਸਾਰਾ ਆਪਾਂ ਮਸਾਲਾ ਆਲੂਆਂ ਦਾ ਤਿਆਰ ਕਰ ਲਿਆ। ਵੇਖੋ, ਕੁੰਡੇ ਵਿੱਚ ਆਪਾਂ ਕੁੱਟ ਕੇ ਲਿਆਂਦਾ, ਟਮਾਟਰ ਕੱਟ ਲਏ ਤੇ ਆਲੂ ਕੱਟ ਲਿਆ। ਤੇ ਆਜੋ ਹੁਣ ਆਪਾਂ ਤੜਕਾ ਲਾਉਣੇ ਆ। ਆਪਾਂ ਜਿਹੜੀ ਇੱਕ ਚੀਜ਼ ਹੋਰ ਕਿਹਾ ਸੀ ਆਪਾਂ ਪਾਵਾਂਗੇ ਵਿੱਚ, ਤੇ ਉਹ ਆ ਇਹ ਸ਼ਲਗਮ। ਸ਼ਲਗਮ ਆਪਾਂ ਇਹ ਸੁਕਾਏ ਆ, ਇਹ ਆਪਾਂ ਸਬਜ਼ੀ ਦੇ ਵਿੱਚ ਪਾਵਾਂਗੇ। ਤੁਹਾਨੂੰ ਪਤਾ ਸ਼ਲਗਮਾਂ ਦੇ ਬਹੁਤ ਫਾਇਦੇ ਆ। ਸ਼ਲਗਮ ਕੱਚਾ ਖਾਓ ਉਹਦੇ ਵੱਧ ਫਾਇਦੇ ਆ ਤੇ ਸਬਜ਼ੀ ਬਣਾ ਕੇ ਖਾਓ ਉਹਦੇ ਵੀ ਫਾਇਦੇ, ਬਹੁਤ ਫਾਇਦੇ ਆ। ਤੇ ਇਹ ਸੁਕਾ ਕੇ ਜਿਹੜਾ ਆਲੂ ਦੇ ਵਿੱਚ ਪਾਉਣਾ, ਇਹਦੇ ਉਹ ਦੋ ਗੁਣਾ ਵੱਧ ਫਾਇਦੇ ਆ, ਕਿਉਂਕਿ ਇਹ ਸ਼ਲਗਮ ਖਾਣ ਦੇ ਨਾਲ ਆਪਣਾ ਯੂਰੀਆ ਵੀ ਲੈਵਲ 'ਚ ਰਹਿੰਦਾ ਤੇ ਸ਼ੂਗਰ ਵੀ, ਬੀਪੀ ਵੀ, ਇਹ ਬਿਮਾਰੀਆਂ ਤੋਂ ਆਪਾਂ ਨੂੰ ਦੂਰ ਰੱਖਦਾ। ਸ਼ਲਗਮ ਖਾਣਾ ਬਹੁਤ ਜ਼ਰੂਰੀ ਹੁੰਦਾ ਤੇ ਇਸ ਤਰ੍ਹਾਂ ਸੁਕਾ ਕੇ ਬਣਾਉਣਾ ਤੇ ਇਹ ਤੇ ਬਹੁਤ ਗੁਣਕਾਰੀ ਹੁੰਦਾ ਵਾ। ਇਹਦੇ ਡਾਕਟਰ ਵੀ ਕਹਿੰਦੇ ਆ ਕਿ ਮਰੀਜ਼ ਨੂੰ ਸ਼ਲਗਮ ਦੀ, ਸੁੱਕੇ ਸ਼ਲਗਮ ਦੀ ਸਬਜ਼ੀ ਦਿਓ, ਕਿਉਂਕਿ ਬਹੁਤ ਤਾਕਤਵਰ ਵੀ ਹੁੰਦੀ ਹੈ, ਇਹਦੇ ਵਿੱਚ ਵਿਟਾਮਿਨ ਡੀ ਹੁੰਦਾ ਵਾ, ਕੈਲਸ਼ੀਅਮ ਹੁੰਦਾ ਵਾ। ਆਜੋ ਆਪਾਂ ਇਹ ਆਪਾਂ ਸ਼ਲਗਮ ਪਾ ਕੇ ਆਪਾਂ ਸਬਜ਼ੀ ਬਣਾਉਣੇ ਤਾਂ ਆਜੋ ਤੜਕਾ ਲਾਉਣੇ ਆ। ਆਪਾਂ ਗੈਸ ਬਾਲ ਲੈਂਦੇ ਆ, ਉੱਤੇ ਰੱਖਾਂਗੇ ਪਿੱਤਲ ਦੀ ਕੜਾਹੀ। ਇੱਕ ਭਾਂਡਿਆਂ ਦਾ ਵੀ ਬਹੁਤ ਫਾਇਦਾ ਵਾ, ਮਿੱਟੀ ਦੀ ਤੌੜੀ ਵਿੱਚ ਸਬਜ਼ੀ ਬਣਾਓ ਉਹਦਾ ਅੱਡ ਫਾਇਦਾ ਵਾ ਤੇ ਪਿੱਤਲ ਦੇ ਭਾਂਡੇ ਵਿੱਚ ਅੱਡ ਫਾਇਦਾ ਵਾ ਤੇ ਸਰਬਲੋਹ ਦੇ ਵਿੱਚ ਵੀ ਬਹੁਤ ਫਾਇਦਾ ਵਾ। ਤੇ ਭਾਂਡੇ ਵੀ ਤੁਸੀਂ ਆਪਣੀ ਰਸੋਈ ਵਿੱਚ ਬਦਲੀ ਕਰੋ, ਇਹ ਨਾ ਹੋਵੇ ਵੀ ਤੁਸੀਂ ਕੁੱਕਰ 'ਚ ਬਣਾ ਕੇ ਖਾਈ ਜਾਓ, ਉਹਦੇ ਵਿੱਚੋਂ ਤੇ ਕੋਈ ਆਪਾਂ ਨੂੰ ਫਾਇਦਾ ਹੀ ਨਹੀਂ ਲੱਭਣਾ, ਉਹਦੇ ਸਾਰੇ ਫਾਇਦੇ ਜਿਹੜੇ ਨਸ਼ਟ ਕਰ ਦਿੰਦਾ। ਪਾਣੀ ਗਰਮ ਹੋ ਗਈ ਤੇ ਆਪਾਂ ਪਾ ਲੈਨੇ ਤੇਲ ਸਰੋਂ ਦਾ। ਸਬਜ਼ੀ ਆਪਾਂ ਤੁਹਾਨੂੰ ਪਤਾ ਆਪਾਂ ਸਰੋਂ ਦੇ ਤੇਲ 'ਚ ਹੀ ਬਣਾਉਣੇ ਆ। ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀਰਾ, ਇਹ ਦੋ ਲੌਂਗ, ਦਾਲਚੀਨੀ ਦਾ ਟੋਟਾ ਇੰਨਾ ਕੁ। ਇਹ ਆਪਾਂ ਖੜੇ ਮਸਾਲੇ ਆਪਣੇ ਭੁੱਜ ਗਏ ਆ ਤੇ ਨਾਲ ਹੀ ਪਾ ਦਾਂਗੇ ਆਪਾਂ ਕੜੀ ਪੱਤਾ ਪਾ ਦਿੰਦੇ ਨਾਲ ਹੀ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਰਤਨਜੋਤ ਕਲਰ ਵਾਸਤੇ, ਤੇ ਨਾਲੇ ਇਹ ਵਧੀਆ ਹੁੰਦੇ, ਇਹਦੇ ਵਿੱਚ ਵੀ ਬਹੁਤ ਫਾਇਦੇ ਆ ਰਤਨਜੋਤ ਦੇ ਵੀ।
ਕਿ ਆਪਾਂ ਕਸ਼ਮੀਰੀ ਲਾਲ ਮਿਰਚ ਰੰਗ ਰੁੰਗ ਵਾਸਤੇ ਕੁਛ ਨਹੀਂ ਪਾਉਂਦੇ, ਆਪਾਂ ਇਹੋ ਨੈਚੁਰਲ ਚੀਜ਼ਾਂ ਹੀ ਪਾਉਂਦੇ ਆ। ਤੇ ਹੁਣ ਆਪਾਂ ਪਾ ਦਾਂਗੇ ਜਿਹੜਾ ਕੁੰਡੇ ਵਿੱਚ ਮਸਾਲਾ ਗ੍ਰਾਈਂਡ ਕੀਤਾ ਆ। ਆਹ ਜਿਹੜੇ ਆਪਣੇ ਸ਼ਲਗਮ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਆਪਾਂ ਇਹਨਾਂ ਨੂੰ ਮਾੜਾ ਜਿਹਾ ਇੱਕ ਵਾਰੀ ਉਬਾਲ ਦਵਾਉਣਾ। ਓਨਾ ਚਿਰ ਆਪਣਾ ਮਸਾਲਾ ਭੁੱਜਦਾ ਵਾ, ਓਨਾ ਚਿਰ ਆਪਾਂ ਇਹਨਾਂ ਨੂੰ ਉਬਾਲ ਦਵਾ ਲੈਂਦੇ ਹਾਂ। ਸ਼ਲਗਮ ਆਪਾਂ ਉਬਲਣੇ ਰੱਖ ਤੇ ਇਹਨਾਂ ਨੂੰ ਇੱਕ ਉਬਾਲ ਦਵਾਵਾਂਗੇ ਤੇ ਫਿਰ ਆਪਾਂ ਇਹ ਸਬਜ਼ੀ ਨੂੰ ਉਬਾਲ ਦਵਾਉਣ ਦਾ ਇਹ ਫਾਇਦਾ ਕਿ ਇਹਦੇ ਵਿੱਚ ਇੱਕ ਕਸੈਲਾਪਨ ਨਿਕਲ ਜਾਂਦਾ ਵਾ, ਇੱਕ ਇਹ ਨਰਮ ਹੋ ਜਾਂਦੇ ਆ। ਤੇ ਨਰਮ ਕਰਕੇ ਆਪਾਂ ਪਾਵਾਂਗੇ ਇਹਨੂੰ ਸਬਜ਼ੀ ਦੇ ਵਿੱਚ ਤੇ ਕੁਛ ਸਬਜ਼ੀ 'ਚ ਆਪਾਂ ਰਿੰਨਾਂਗੇ ਇਹਨੂੰ, ਫਾਇਦੇ ਜਿਹੜੇ ਸਬਜ਼ੀ 'ਚ ਵੀ ਕੁਛ ਮਿਲਣਗੇ। ਆਪਾਂ ਇੱਕ ਉਬਾਲ ਹੀ ਦਵਾਉਣਾ, ਚੰਗੀ ਤਰ੍ਹਾਂ ਨਹੀਂ। ਪੰਜਾਹ ਪਰਸੈਂਟ ਜਿਹੜਾ ਤੜਕਾ ਗੰਢੇ ਭੁੱਜ ਗਏ ਆ, ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਇਹ ਟਮਾਟਰ, ਨਾਲ ਇੱਕ ਆਪਾਂ ਪਾਵਾਂਗੇ ਵਿੱਚ ਸ਼ਲਗਮ। ਇਹ ਸਬਜ਼ੀ ਬਹੁਤ ਹੀ ਇਹ ਸਬਜ਼ੀ ਨਾਨ ਵੈਜ ਤੋਂ ਵੀ ਬਹੁਤ ਵਧੀਆ ਬਣਦੀ, ਸਵਾਦ ਬਣਦੀ। ਇੱਕ ਵਾਰੀ ਬਣਾ ਕੇ ਕਮੈਂਟ ਕਰਕੇ ਖਾ ਕੇ ਦੱਸਿਓ। ਔਰ ਤੇ ਤੁਹਾਨੂੰ ਹੁਣ ਇਹ ਸ਼ਲਗਮ ਨਹੀਂ ਮਿਲਣੇ, ਇਹ ਸਿਆਲ ਵਿੱਚ ਸੁਕਾਏ ਜਾਂਦੇ ਆ। ਸਿਆਲ ਵਿੱਚ ਸ਼ਲਗਮ ਬਹੁਤ ਆਉਂਦਾ ਵਾ ਤੇ ਆਪਾਂ ਉਦੋਂ ਤਾਜ਼ੇ ਤਾਜ਼ੇ ਖਾਂਦੇ ਆ, ਤੇ ਹੁਣ ਆਪਾਂ ਸੁਕਾ ਕੇ ਰੱਖ ਲੈਂਦੇ, ਫਿਰ ਆਪਾਂ ਗਰਮੀਆਂ 'ਚ ਇਹ ਤੜਕਾ ਆਪਣਾ ਭੁੱਜ ਗਿਆ ਏ, ਭੁੱਜ ਰਿਹਾ ਤੇ ਆਪਾਂ ਸਵਾਦ ਅਨੁਸਾਰ ਨਮਕ ਪਾ ਲਾਂਗੇ। ਆ ਵੇਖੋ, ਆਪਣੇ ਸ਼ਲਗਮਾਂ ਨੂੰ ਉਬਾਲ ਆ ਗਿਆ ਤੇ ਇਹਨੂੰ ਆਪਾਂ ਬੰਦ ਕਰ ਲਾਂਗੇ। ਹੁਣ ਕਿੱਡੇ ਕਿੱਡੇ ਹੋ ਗਏ, ਜਿਵੇਂ ਫੁੱਲ ਵੜੀਆਂ ਫੁੱਲ ਜਾਂਦੀਆਂ ਐਵੇਂ ਹੀ ਇਹ ਫੁੱਲਦੇ ਆ। ਵੇਖ ਲਓ, ਹੁਣ ਇਹ ਵਧੀਆ ਹੋ ਗਏ ਆ। ਇੰਨੀ ਕੁ ਆਪਾਂ ਹਲਦੀ ਪਾ ਲਾਂਗੇ ਕਲਰ ਵਾਸਤੇ। ਚਲੋ, ਤੜਕਾ ਆਪਣਾ ਭੁੱਜ ਗਿਆ ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਅਜੇ ਹੋਰ ਦਸ ਮਿੰਟ ਆਪਾਂ ਚੰਗੀ ਤਰ੍ਹਾਂ ਇਹਨੂੰ ਸੌਫਟ ਕਰਾਂਗੇ। ਜੇ ਟਮਾਟਰ ਵਿੱਚ ਨਹੀਂ ਸੌਫਟ ਹੋਇਆ, ਨਹੀਂ ਨਰਮ ਹੋਇਆ। ਆ ਵੇਖੋ, ਆਪਣਾ ਮਸਾਲਾ ਭੁੱਜ ਗਿਆ ਨੇ, ਤੇਲ ਛੱਡਤਾ। ਵੇਖੋ ਕਿੱਡੀ ਸੋਹਣੀ ਰੰਗਤ ਆਈ ਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਆਲੂ। ਆਲੂ ਵੀ ਦੋ ਮਿੰਟ ਆਪਾਂ ਮਸਾਲੇ ਦੇ ਵਿੱਚ ਭੁੰਨਾਂਗੇ। ਆਲੂਆਂ ਨੂੰ ਆਪਾਂ ਪੰਜ ਕੁ ਮਿੰਟ ਭੁੰਨਾਂਗੇ ਮਸਾਲੇ ਦੇ ਵਿੱਚ। ਇੰਨੀ ਕੁ ਆਪਾਂ ਮਸਲ ਕੇ ਕਸੂਰੀ ਮੇਥੀ ਪਾ ਲਾਂਗੇ, ਇਹਦੇ ਨਾਲ ਹੋਰ ਵੀ ਚਾਰ ਚੰਦ ਲੱਗ ਜਾਣਗੇ। ਆਲੂ ਆਪਣੇ ਮਸਾਲੇ ਦੇ ਵਿੱਚ ਭੁੱਜ ਗਏ ਆ ਤੇ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਜਿੰਨੀ ਕੁ ਤੁਹਾਨੂੰ ਗਰੇਵੀ ਪਸੰਦ ਹੈ ਓਨਾ ਕੁ ਪਾਣੀ ਪਾਇਓ। ਆਪਾਂ ਇੰਨਾ ਕੁ ਪਾਣੀ ਪਾਵਾਂਗੇ। ਇਹ ਰਿੱਝ ਕੇ ਗਰੇਵੀ ਹੋਰ ਘਟ ਜਾਣੀ ਇਹਦੀ। ਇਹਨੂੰ ਹੁਣ ਆਪਾਂ ਦਸ ਮਿੰਟ ਰਿੱਝਣ ਦੇਵਾਂਗੇ। ਇਹ ਜਿਹੜੇ ਆਪਾਂ ਸ਼ਲਗਮ ਉਬਾਲੇ ਸੀ, ਇਹ ਵੀ ਵਿੱਚ ਪਾ ਦਿੰਨੇ ਆ। ਇੰਨਾ ਕੁ ਆਪਾਂ ਪਾਣੀ ਪਾਵਾਂਗੇ, ਜਿਹੜੀ ਸੰਘਣੀ ਜਿਹੀ ਗਰੇਵੀ ਹੋ ਜਾਊਗੀ ਰਿੱਝ ਕੇ। ਇਹਨੂੰ ਹੁਣ ਆਪਾਂ ਢੱਕ ਦਿੰਨੇ ਆ, ਇਹਨੂੰ ਦਸ ਮਿੰਟ ਰਿੱਝਣ ਦੇਵਾਂਗੇ, ਫਿਰ ਵੇਖਦੇ ਆ ਸਬਜ਼ੀ ਆਪਣੀ ਕਿੱਦਾਂ ਦੀ ਬਣੀ। ਆਲੂ ਸਬਜ਼ੀ ਆਪਾਂ ਵੇਖ ਲੈਂਦੇ ਆ, ਆਪਾਂ ਚੈੱਕ ਕਰਦੇ ਆ।
ਦੇਖੋ ਸਬਜ਼ੀ ਦੀ ਰੰਗਤ ਕਿੱਡੀ ਵਧੀਆ ਬਣੀ ਆ ਤੇ ਇੰਨੀ ਕੁ ਆਪਾਂ ਨੂੰ ਗ੍ਰੇਵੀ ਚਾਹੀਦੀ ਆ। ਸਬਜ਼ੀ ਆਪਣੀ ਬਣ ਗਈ ਆ। ਆ ਵੇਖੋ, ਆਲੂ ਵੀ ਆਪਣੇ ਗਲ ਗਏ ਆ ਤੇ ਇਹ ਵੀ ਸ਼ਲਗਮ ਵੀ ਗਲੇ ਆ। ਹਰਾ ਧਨੀਆ ਪਾ ਕੇ ਆਪਾਂ ਗਾਰਨਿਸ਼ ਕਰ ਲੈਨੇ ਸਬਜ਼ੀ ਨੂੰ ਤੇ ਸਬਜ਼ੀ ਆਪਣੀ ਬਹੁਤ ਵਧੀਆ ਬਣੀ ਆ। ਚਲੋ ਜੀ, ਸਬਜ਼ੀ ਆਪਣੀ ਤਿਆਰ ਆ ਬਣ ਕੇ। ਵੇਖੋ ਕਿੰਨੀ ਸੋਹਣੀ ਰੰਗਤ ਆਈ ਸਬਜ਼ੀ ਦੀ ਤੇ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਆ ਤੇ ਆਪਾਂ ਖਾ ਕੇ ਚੈੱਕ ਕਰਾਂਗੇ। ਇਹ ਤਾਂ ਬਹੁਤ ਸਵਾਦ ਬਣੀ ਲੱਗਦੀ ਆ ਤੇ ਇੱਕ ਵਾਰੀ ਬਣਾ ਕੇ ਤੁਸੀਂ ਵੀ ਖਾ ਕੇ ਵੇਖਿਓ ਤੇ ਕਮੈਂਟ ਕਰਿਓ ਕਿੱਦਾਂ ਦੀ ਸਬਜ਼ੀ ਬਣੀ ਆ ਆਲੂ, ਟਮਾਟਰ ਤੇ ਸ਼ਲਗਮਾਂ ਦੀ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਆਪਾਂ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।